ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਜਸਵਿੰਦਰ ਕੌਰ, ਮਿਲਨ ਬੁਟੀਕ ਮੌੜ ਮੰਡੀ ਤੋਂ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਪਲੇਨ ਖਾਦੀ ਕਾਟਨ ਦੇ ਸੂਟ। ਤੇ ਪਹਿਲਾਂ ਵੀ ਆਪਣੇ ਕੋਲੇ ਖਾਦੀ ਕਾਟਨ ਦੇ ਸੂਟ ਆਏ ਸੀਗੇ ਤੇ ਉਹ ਸਾਰਾ ਸਟਾਕ ਆਪਣਾ ਜਿਹੜਾ ਖਤਮ ਹੋ ਚੁੱਕਿਆ, ਤੇ ਹੁਣ ਆਪਾਂ ਪਿਓਰ ਖਾਦੀ ਕਾਟਨ ਦੇ ਲੈ ਕੇ ਆਏ ਆ, ਉਸ ਤੋਂ ਵੀ ਵਧੀਆ ਹਨਾ। ਪਰ ਉਹ ਵੀ ਵਧੀਆ ਸੀਗਾ ਖਾਦੀ ਕਾਟਨ, ਅਸੀਂ ਘਰੇ ਬਣਾਏ ਹੈਗੇ। ਆ ਦੇਖੋ ਮੇਰੇ ਪਾਇਆ ਹੋਇਆ, ਇਹ ਖਾਦੀ ਕਾਟਨ ਦਾ ਸੂਟ ਹੈ, ਨੈਟ ਤੋਂ ਚੈੱਕ ਕਰ ਸਕਦੇ ਹੋ ਤੁਸੀਂ। ਤੇ ਇਹ ਤੇ ਮੈਂ ਨੀਡਲ ਵਰਕ ਕੀਤਾ ਹੋਇਆ, ਦੋ ਤਿੰਨ ਵਾਰ ਵਾਸ਼ ਕਰ ਲਿਆ, ਕੁਝ ਵੀ ਖਰਾਬ ਨਹੀਂ ਹੋਇਆ ਹਨਾ। ਤੇ ਆਪਾਂ ਤੁਹਾਨੂੰ ਸੂਟ ਦਿਖਾਉਣੇ ਆ। ਚਲੋ ਉਸ ਤੋਂ ਪਹਿਲਾਂ ਇੱਕ ਰਿਕੁਐਸਟ ਹੈ, ਤੇ ਜੇਕਰ ਤੁਸੀਂ ਸਾਡੇ ਚੈਨਲ ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਦਿਓ ਜੀ। ਠੀਕ ਹੈ, ਚਲੋ ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਤੇ ਜੇਕਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਕਲਰ ਪਸੰਦ ਆਉਂਦਾ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਸਾਨੂੰ ਸਾਡਾ ਜਿਹੜਾ ਨੰਬਰ ਸਕਰੀਨ ਤੇ ਚੱਲ ਰਿਹਾ ਹੈਗਾ ਉਹਤੇ ਤੁਸੀਂ ਮੈਸੇਜ ਕਰ ਦਿਓ, ਤਾਂ ਜਿੱਥੇ ਵੀ ਤੁਸੀਂ ਕਹੋਗੇ ਆਪਾਂ ਤੁਹਾਨੂੰ ਸੂਟ ਭੇਜ ਦਿਆਂਗੇ। ਠੀਕ ਹੈ ਜੀ। ਤੇ ਜਿਹੜਾ ਆਪਣੇ ਕੋਲੇ ਪਹਿਲਾਂ ਵਾਲਾ ਖਾਦੀ ਕਾਟਨ ਦਾ ਸੂਟ ਰਹਿੰਦਾ, ਜਿਵੇਂ ਕਿ ਮੇਰੇ ਪਾਇਆ ਹੋਇਆ, ਠੀਕ ਹੈ, ਉਹਦਾ ਆਪਣੇ ਕੋਲੇ ਇੱਕ ਸ਼ੇਡ ਰਹਿ ਗਿਆ ਇਹ ਵਾਲਾ, ਠੀਕ ਹੈ, ਰਾਮਾ ਗ੍ਰੀਨ ਕਲਰ ਹੈ ਇਹ। ਤੇ ਹੁਣ ਜਿਹੜਾ ਆਪਣੇ ਕੋਲੇ ਖਾਦੀ ਕਾਟਨ ਆਇਆ, ਇਹ ਪਿਓਰ ਖਾਦੀ ਦੇ ਵਿੱਚ ਹੈ, ਉਸ ਤੋਂ ਵੀ ਵਧੀਆ ਗਾ। ਠੀਕ ਹੈ, ਆਪਾਂ ਤੁਹਾਨੂੰ ਸੂਟ ਦਿਖਾਉਂਦੇ ਜਾਵਾਂਗੇ ਤੇ ਤੁਸੀਂ ਸਕਰੀਨਸ਼ਾਟ ਲੈ ਲਿਓ ਜੇਕਰ ਤੁਹਾਨੂੰ ਇਹਨਾਂ ਦੇ ਵਿੱਚ ਕੋਈ ਕਲਰ ਪਸੰਦ ਆਉਂਦਾ ਹੈ। ਠੀਕ ਹੈ ਜੀ। ਆ ਪਹਿਲਾ ਕਲਰ ਹੈਗਾ ਆਪਣਾ, ਇਹ ਡਾਰਕ ਮਹਿੰਦੀ ਹੈ। ਠੀਕ ਹੈ, ਬਹੁਤ ਸੋਹਣਾ ਸਟੱਫ ਹੈ। ਇਹਤੇ ਤੁਸੀਂ ਨੀਡਲ ਵਰਕ ਕਰ ਸਕਦੇ ਹੋ, ਆਰੀ ਵਰਕ ਕਰ ਸਕਦੇ ਹੋ, ਮਸ਼ੀਨ ਵਰਕ ਕਰ ਸਕਦੇ ਹੋ, ਪੇਂਟਿੰਗ ਵਗੈਰਾ ਕੁਝ ਵੀ, ਕੋਈ ਵੀ ਵਰਕ ਇਹ ਤੇ ਕਰ ਸਕਦੇ ਹੋ ਤੁਸੀਂ। ਠੀਕ ਹੈ, ਬਹੁਤ ਵਧੀਆ ਸਟੱਫ ਹੈ ਇਹ, ਬਹੁਤ ਜ਼ਿਆਦਾ ਵਧੀਆ। ਠੀਕ ਹੈ, ਤੇ ਉਸ ਤੋਂ ਬਾਅਦ ਇਹ ਵਾਲਾ ਰਸਟ ਕਲਰ ਆ ਗਿਆ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਇਹ ਫਿਰੋਜ਼ੀ ਕਲਰ, ਠੀਕ ਹੈ, ਤੇ ਇਹ ਵਾਲਾ ਰਾਮਾ ਗ੍ਰੀਨ। ਇਹਦੇ ਵਿੱਚ ਆਪਣੇ ਕੋਲੇ ਦੋ ਸੂਟ ਅਵੇਲੇਬਲ ਨੇ। ਠੀਕ ਹੈ ਜੀ। ਉਸ ਤੋਂ ਬਾਅਦ ਇਹ ਬੇਬੀ ਪਿੰਕ, ਬਹੁਤ ਸੋਹਣਾ ਸੂਟ ਹੈ ਇਹ ਵੀ। ਸਾਰੇ ਹੀ ਕਲਰ ਇਹਦੇ ਬਹੁਤ ਸੋਹਣੇ ਲੱਗਣਗੇ ਜੇਕਰ ਤੁਸੀਂ ਨੀਡਲ ਵਰਕ ਕਰਨਾ ਚਾਹੁੰਦੇ ਹੋ ਤਾਂ। ਜੇਕਰ ਤੁਸੀਂ ਸਾਡੇ ਤੋਂ ਵਰਕ ਕਰਾਉਣਾ ਚਾਹੁੰਦੇ ਹੋ, ਸਾਡੇ ਤੋਂ ਵੀ ਕਰਵਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਨੂੰ ਕਰਕੇ ਦੇਵਾਂਗੇ। ਤੇ ਉਸ ਤੋਂ ਬਾਅਦ ਇਹ ਗਾਜਰੀ ਕਲਰ, ਇਹਦੇ ਵਿੱਚ ਆਪਣੇ ਕੋਲੇ ਦੋ ਸੂਟ ਅਵੇਲੇਬਲ ਨੇ। ਠੀਕ ਹੈ ਜੀ। ਉਸ ਤੋਂ ਬਾਅਦ ਇਹ ਵਾਲਾ ਸਕਾਈ ਕਲਰ। ਤੇ ਹੋਰ ਵੀ ਕਲਰ ਹੈਗੇ ਸੀ ਆਪਣੇ ਕੋਲੇ, ਪਰ ਉਹ ਨਾ ਪਹਿਲੇ ਵੀਡੀਓ ਬਣਾਉਣ ਤੋਂ ਪਹਿਲੇ ਸੋਲਡ ਹੋ ਗਏ। ਠੀਕ ਹੈ। ਤੇ ਇਹ ਵਾਲਾ ਹੈਗਾ ਮਹਿੰਦੀ ਕਲਰ, ਠੀਕ ਹੈ ਜੀ, ਲਾਈਟ ਮਹਿੰਦੀ ਕਲਰ, ਇਹ ਥੋੜਾ ਡਾਰਕ ਹੈ, ਇਹ ਵੀ ਮਹਿੰਦੀ ਕਲਰ ਹੈ। ਠੀਕ ਹੈ। ਤੇ ਇਹ ਵਾਲਾ ਆ ਗਿਆ ਲਵੈਂਡਰ ਕਲਰ।
ਇਹ ਡਾਰਕ ਲਵੈਂਡਰ, ਇਹਦੇ ਵਿੱਚ ਦੋ ਸੂਟ ਆਪਣੇ ਕੋਲ, ਠੀਕ ਹੈ। ਤੁਸੀਂ ਸਕਰੀਨਸ਼ਾਟ ਲੈ ਲਓ ਜੇਕਰ ਇਹਨਾਂ ਦੇ ਵਿੱਚੋਂ ਕੋਈ ਵੀ ਤੁਹਾਨੂੰ ਕਲਰ ਪਸੰਦ ਆਉਂਦਾ। ਤਾਂ ਜੇਕਰ ਤੁਸੀਂ ਕੋਈ ਰੇਟ ਵੀ ਪੁੱਛਣਾ ਹੈ, ਤੁਸੀਂ ਇਹਨਾਂ ਸੂਟਾਂ ਬਾਰੇ ਕੁਛ ਹੋਰ ਵੀ ਪੁੱਛਣਾ ਚਾਹੁੰਦੇ ਹੋਗੇ, ਹਨਾ, ਵਰਕ ਵਗੈਰਾ ਬਾਰੇ ਜਾਂ ਰੇਟ ਪੁੱਛਣਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ WhatsApp number ਤੇ ਸਾਨੂੰ ਪੁੱਛ ਸਕਦੇ ਹੋ ਜੀ, ਠੀਕ ਹੈ। ਇਹਦੇ ਵਿੱਚ ਇੱਕ ਸੀਗਾ ਸੀ ਗ੍ਰੀਨ ਕਲਰ, ਉਹ ਵੀ ਸੋਲਡ ਹੋ ਗਿਆ, ਤੇ ਇੱਕ ਸੀਗਾ ਇਹਦੇ ਵਿੱਚ ਵਾਈਨ ਕਲਰ, ਉਹ ਵੀ ਸੋਲਡ ਹੋ ਗਿਆ, ਠੀਕ ਹੈ ਜੀ। ਦੋ ਤਿੰਨ ਕਲਰ ਹੋਰ ਸੀਗੇ, ਉਹ ਵੀ ਸੋਲਡ ਹੋ ਗਏ, ਤੇ ਇੱਕ ਇਹ ਵਾਲਾ, ਇਹ ਵੀ ਕਿਸੇ ਇਹ ਮੈਡਮ ਨੇ ਦਿੱਤਾ ਹੋਇਆ ਗਾ, ਉਹਨਾਂ ਦਾ ਵਰਕ ਹੋ ਰਿਹਾ ਹੈ ਸੂਟ। ਆਪਾਂ ਤੁਹਾਨੂੰ ਵਰਕ ਤਾਂ ਨਹੀਂ ਦਿਖਾਵਾਂਗੇ, ਠੀਕ ਹੈ। ਜਦੋਂ ਹੋ ਗਿਆ ਵਰਕ ਫਿਰ ਦਿਖਾਵਾਂਗੇ, ਸਾਰਾ ਸੂਟ ਵਰਕ ਹੋ ਗਿਆ ਤੇ ਫਿਰ ਤੁਹਾਨੂੰ ਇਹਦੀ ਵੀਡੀਓ ਬਣਾ ਕੇ ਜ਼ਰੂਰ ਦਿਖਾਵਾਂਗੇ, ਠੀਕ ਹੈ। ਤੁਹਾਨੂੰ ਕਿਵੇਂ ਲੱਗੇ ਇਹ ਸੂਟ, ਤਾਂ ਤੁਸੀਂ ਸਾਨੂੰ ਮੈਸੇਜ ਕਰਕੇ ਵੀ ਜ਼ਰੂਰ ਦੱਸਿਓ ਜੀ, ਕਮੈਂਟ ਕਰਿਓ ਤੇ ਲਾਈਕ ਵੀ ਜ਼ਰੂਰ ਕਰ ਦਿਓ।